ਇੱਥੇ ਆਪਣਾ ਕੰਪਿਊਟਰ ਦਾ ਕੰਮ ਹੈ ਜੀ। ਕੰਪਿਊਟਰ ਦਾ, CCTV cameras the, printers, new printer, old printer, toner refilling ਆਪਾਂ ਸਾਰੀ ਇਹ ਕਰਦੇ ਹਾਂ। ਬਾਕੀ ਆਪਣਾ ਹਰ ਚੀਜ਼ ਹੁੰਦੀ ਹੈ ਆਪਣੇ ਕੋਲ। ਕੰਪਿਊਟਰ ਦੇ ਰਿਲੇਟਡ ਸਾਰੀ ਆਈਟਮ ਮਿਲ ਜਾਏਗੀ ਆਪਣੇ ਕੋਲ। ਜੋ ਵੀ ਤੁਹਾਨੂੰ ਅਸੈਸਰੀ ਚਾਹੀਦੀ ਹੈ, ਉਹ ਸਾਰੀ ਮਿਲ ਜਾਏਗੀ। CCTV ਕੈਮਰੇ, ਉਹ ਤੁਹਾਡੀ ਅਸੈਸਰੀ ਜੋ ਚਾਹੀਦੀ ਹੈ ਤੁਹਾਨੂੰ, ਉਹ ਸਾਰੀ ਮਿਲ ਜਾਏਗੀ।
ਇਹ ਕੰਪਿਊਟਰ ਸਲਿਊਸ਼ਨ ਦੁਕਾਨ ਓਪਨ ਹੋਈ ਹੈ, ਜਿਹੜੀ ਕਿ ਕੋਹਾੜਾ ਰੋਡ, ਸੰਤੋਸ਼ ਮਾਰਕੀਟ, PNB bank ਦੇ ਸਾਹਮਣੇ ਓਪਨ ਹੋਈ ਹੈ। ਇੱਥੇ ਤੁਹਾਨੂੰ ਸਾਰੀ ਲੇਟੈਸਟ ਟੈਕਨੋਲੋਜੀ ਦੀ ਅਸੈਸਰੀਜ਼, ਕੰਪਿਊਟਰ ਦੀਆਂ ਅਸੈਸਰੀ, ਲੈਪਟਾਪ ਦੀ ਅਸੈਸਰੀ, ਜਿਵੇਂ ਕਿ ਬੱਚਿਆਂ ਨੂੰ ਪੜ੍ਹਾਈ ਦੇ ਵਿੱਚ ਕਾਫੀ ਲੈਪਟਾਪ ਵਗੈਰਾ ਦੀ ਜ਼ਰੂਰਤ ਪੈਂਦੀ ਆ, ਉਹ ਸਾਰੀ ਲੇਟੈਸਟ ਟੈਕਨੋਲੋਜੀ ਦਾ ਸਮਾਨ ਤੁਹਾਨੂੰ ਇੱਥੇ ਅਵੇਲੇਬਲ ਮਿਲੂਗਾ ਅਤੇ ਹਰ ਇੱਕ ਚੀਜ਼ ਵਧੀਆ ਕੁਆਲਿਟੀ ਦੀ ਹੋਊਗੀ। ਤੁਸੀਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ।
ਅੱਜ ਜਿਹੜਾ ਕੰਪਿਊਟਰ ਸਲਿਊਸ਼ਨ ਖੁੱਲ੍ਹੇਗਾ ਤੁਹਾਡੇ ਵੱਲੋਂ ਅੱਜ ਸਾਹਨੇਵਾਲ ਦੇ ਵਿੱਚ, ਕਿਹੜੀ ਮਾਰਕੀਟ ਦੇ ਵਿੱਚ ਜਿਹੜੀ ਹੈ?
ਇਹ ਸੰਤੋਸ਼ ਮਾਰਕੀਟ ਜੀ, ਆਪੋਜ਼ਿਟ PNB bank.
ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਾਰਿਆਂ ਦਾ ਸ਼ੁਕਰੀਆ ਸ਼ੁਕਰੀਆ ਕਰਨਾ ਚਾਹੁੰਦਾ ਜੀ, ਰਾਜਦੀਪ ਭਾਟੀਆ ਸਾਹਿਬ ਪ੍ਰਧਾਨ ਸਾਹਿਬ ਜੀ ਦਾ, ਦਲਜੀਤ ਭਾਜੀ ਦਾ ਜੀ, ਕੁਲਦੀਪ ਐਰੀ ਜੀ, ਅਮਨ ਵੀਰ ਦਾ, ਅਮਨ ਪਨੇਸਰ ਵੀਰ ਜੀ ਦਾ, ਸਾਰੇ ਭਰਾਵਾਂ ਦਾ ਬਹੁਤ ਬਹੁਤ ਸ਼ੁਕਰੀਆ, ਸੰਧੂ ਸਾਹਿਬ ਦਾ ਤੇ ਬਾਕੀ ਆਪਣੇ ਜੋ ਵੀ ਮੇਰੇ ਮਿੱਤਰ, ਮੇਰੇ ਭਰਾ ਮੇਰੇ ਨਾਲ ਖੜੇ ਨੇ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਸਮੇਂ ਚੋਂ ਸਮਾਂ ਕੱਢ ਕੇ ਮੇਰੇ ਕੋਲ ਪਹੁੰਚਣ ਦਾ ਕੀਤਾ ਜੀ, ਭੋਲਾ ਸਾਹਿਬ ਦਾ।
ਅੱਜ ਦੇ ਸਮੇਂ ਨਾਲ ਕਿਸ ਤਰ੍ਹਾਂ ਟੈਕਨੋਲੋਜੀ ਜਿਹੜੀ ਲੈ ਕੇ ਆਏ ਹੋ, ਕੀ ਕੀ ਇਹਦੇ ਵਿੱਚ ਅਵੇਲੇਬਲ ਆ ਤੁਹਾਡੇ ਕੋਲ ਕਸਟਮਰ?
ਸਾਡੇ ਕੋਲ ਅਸੈਸਰੀ ਦੇ ਵਿੱਚ ਸਾਰਾ ਕੁਝ ਅਵੇਲੇਬਲ ਹੈ ਜੀ। ਕੰਪਿਊਟਰ ਅਸੈਸਰੀ ਦੇ ਵਿੱਚ ਜੋ ਮਰਜ਼ੀ ਤੁਸੀਂ ਲੈ ਲਓ, ਕੰਪਿਊਟਰ ਦਾ ਕੀਬੋਰਡ, ਮਾਊਸ, ਅਸੈਸਰੀ, ਕਿਸੇ ਵੀ ਤਰ੍ਹਾਂ ਦੀ ਕੋਈ ਅਸੈਸਰੀ ਚਾਹੀਦੀ ਹੈ, ਸਾਰੇ ਕੋਲ ਆਪਣੇ ਕੋਲ ਅਵੇਲੇਬਲ ਹੈ ਜੀ। ਉਸ ਤੋਂ ਬਾਅਦ ਆਪਣੇ ਕੋਲ CCTV ਦੇ ਵਿੱਚ ਤੁਸੀਂ ਕੁਝ ਵੀ ਲੈ ਸਕਦੇ ਹੋ। CCTV ਦੇ ਵਿੱਚ PTZ camera, IP camera, HD camera, ਸਾਰੀ ਟੈਕਨੋਲੋਜੀ ਆਪਣੇ ਕੋਲ ਅਵੇਲੇਬਲ ਹੈ ਜੀ।
ਇਸ ਤਰ੍ਹਾਂ ਦੇ ਅੱਜ ਦੇ ਸਮੇਂ ਲੈ ਕੇ, ਜਿਸ ਤਰ੍ਹਾਂ ਆਧੁਨਿਕ ਯੁੱਗ ਹੈ, ਟੈਕਨੋਲੋਜੀ ਯੁੱਗ ਰਹਿ ਗਿਆ ਅੱਜ ਕੱਲ੍ਹ, ਤਾਂ ਕੈਮਰੇ ਦੀ ਕਾਫੀ ਡਿਮਾਂਡ ਲੈ ਕੇ ਚੱਲਦੀ ਹੈ ਲੋਕਾਂ ਨੂੰ, ਤਾਂ ਕਿਸ ਤਰ੍ਹਾਂ ਦੇ ਕੈਮਰੇ ਤੁਹਾਡੇ ਕੋਲ ਹੈ? ਕਿੰਨੇ ਕਿੰਨੇ ਏਰੀਆ ਕਵਰ ਕਰਦਾ ਸੀ?
ਸਾਡੇ ਕੋਲ ਤੋਂ 950 ਰੁਪਏ ਤੋਂ ਕੈਮਰਾ ਸਟਾਰਟ ਹੋ ਜਾਂਦਾ ਜੀ। ਉਸ ਤੋਂ ਬਾਅਦ ਕਸਟਮਰ ਦੀ ਰਿਕੁਆਇਰਮੈਂਟ ਕੀ ਹੈ, ਉਸ ਹਿਸਾਬ ਦਾ ਕੈਮਰਾ ਆਪਣੇ ਕੋਲ ਮਿਲ ਜਾਏਗਾ।
ਜਿਸ ਤਰ੍ਹਾਂ ਅੱਜ ਦੇ ਸਮੇਂ ਲੈ ਕੇ ਜਿਸ ਤਰ੍ਹਾਂ ਦੇਖਿਆ ਜਾਂਦਾ ਕਿ ਕੈਮਰਾ ਅਗਲਾ ਪਹਿਲਾਂ ਤੋੜਦਾ ਸੀ, ਕੋਈ ਚੋਰੀ ਕਰਨ ਆਉਂਦਾ, ਤਾਂ ਉਸ ਤਰ੍ਹਾਂ ਕੋਈ ਕਵਰਿੰਗ ਨਹੀਂ ਹੁੰਦੀ, ਤਾਂ ਕੀ ਅੱਜ ਦੇ ਸਮੇਂ ਲੈ ਕੇ ਹੈ ਕੋਈ?
ਹੂਟਰ ਵਾਲੇ ਕੈਮਰੇ ਆ ਗਏ ਨੇ ਜੀ। ਅੱਜ ਦੀ ਡੇਟ ਦੇ ਵਿੱਚ ਹੂਟਰ ਵਾਲੇ ਕੈਮਰੇ ਆ ਗਏ ਆ, AI technology ਆ ਗਈ ਆ। ਤੁਸੀਂ ਕੋਈ ਵੀ ਲਾਈਨ ਵਗੈਰਾ ਖਿੱਚ ਦਿੰਦੇ ਹੋ, ਜਿੱਦਾਂ ਹੀ ਉਹ ਬੰਦਾ ਉਹਨੂੰ ਕ੍ਰੋਸਿੰਗ ਕਰਦਾ ਤਾਂ ਹੂਟਰ ਵੱਜਣੇ ਸ਼ੁਰੂ ਹੋ ਜਾਂਦੇ ਨੇ। AI technology ਆ ਚੁੱਕੀ ਆ।
ਕੀ ਕਹਿਣਾ ਚਾਹੁੰਦੇ ਹੋ ਸਾਹਨੇਵਾਲ ਵਾਸੀਆਂ ਨੂੰ?
ਸਾਹਨੇਵਾਲ ਵਾਸੀਆਂ ਨੂੰ ਕਹਿਣਾ ਚਾਹੁੰਦਾ ਜੀ, ਇੱਕ ਵਾਰ ਕੰਪਿਊਟਰ ਸੋਲੂਸ਼ਨ ਤੇ ਜ਼ਰੂਰ ਵਿਜ਼ਿਟ ਕਰਨ।
ਜੀ।
ਕੀ ਹੋਰ ਕੀ ਕਹੋਗੇ ਇਸ ਦੇ ਨਾਲ ਨਾਲ ਕਿਸ ਤਰ੍ਹਾਂ ਦੀ ਅਸੈਸਰੀਆਂ ਵਗੈਰਾ ਪਈਆਂ ਨੇ, ਕੀ ਕੀ ਕਹੋਗੇ?
ਇੱਕ ਵਾਰ ਜ਼ਰੂਰ ਵਿਜ਼ਿਟ ਕਰਨ ਸਰ, ਇੱਕ ਵਾਰ ਸਾਡੇ ਕੋਲ ਵਿਜ਼ਿਟ ਕਰਕੇ ਹਰ ਇੱਕ ਚੀਜ਼ ਦਾ ਚੈੱਕ ਕਰਕੇ ਜਾਣ ਵੀ ਸਾਡੇ ਕੋਲ ਕੀ ਕੀ ਸਮਾਨ ਹੈਗਾ ਵਾ। ਜੋ ਵੀ ਉਹਨਾਂ ਦੀ ਰਿਕੁਆਇਰਮੈਂਟ ਹੈਗੀ ਆ, ਅਸੀਂ ਪੂਰੀ ਕਰਾਂਗੇ।
ਕੰਪਿਊਟਰ ਸੋਲੂਸ਼ਨ ਦੇ ਜਿਹੜੇ ਓਨਰ ਨੇ ਰਿੱਕੀ ਜੀ ਤੇ ਇਹਨਾਂ ਦਾ ਸਮੁੱਚਾ ਪਰਿਵਾਰ, ਇੱਕ ਸਾਹਨੇਵਾਲ ਦੇ ਵਿੱਚ ਜਿੱਥੇ ਅੱਜ ਆਧੁਨਿਕ ਯੁੱਗ ਹੈ ਟੈਕਨੋਲੋਜੀ ਦਾ, ਉੱਥੇ ਇਹਨਾਂ ਨੇ ਆਪਣੀਆਂ ਸੇਵਾਵਾਂ ਜਿਵੇਂ ਤੁਰ ਫਿਰ ਕੇ ਨਿਭਾ ਰਹੇ ਸੀਗੇ। ਦੋਰਾਹਾ ਵੀ ਇਹਨਾਂ ਨੇ ਕਵਰ ਕੀਤਾ ਹੋਇਆ, ਲਾਗਪਾਸ ਦਾ ਸਾਰਾ ਏਰੀਆ ਇਹਨਾਂ ਨੇ ਕਵਰ ਕੀਤਾ ਹੋਇਆ। ਸੋ ਜਿਨ੍ਹਾਂ ਨੂੰ ਵੀ ਕੋਈ ਕੰਪਿਊਟਰ ਦੇ ਰਿਲੇਟਡ, ਲੈਪਟਾਪ ਦੇ ਰਿਲੇਟਡ, ਇਲੈਕਟ੍ਰੋਨਿਕ ਸਮਾਨ ਦੇ ਰਿਲੇਟਡ, ਕੈਮਰਾ ਦੇ ਰਿਲੇਟਡ ਕਿਸੇ ਵੀ ਚੀਜ਼ ਦੀ ਕੋਈ ਜ਼ਰੂਰਤ ਆ, ਉਹ ਸਾਡੇ ਰਿੱਕੀ ਭਾਜੀ ਨੂੰ ਜਿਹੜੀ ਹੈ ਇੱਥੇ ਆਪਣੇ PNB bank ਹੈ ਬਾਊ ਸੰਤੋਖ ਜੀ ਵਾਲੀ ਮਾਰਕੀਟ ਦੇ ਵਿੱਚ ਇਹਨਾਂ ਨੇ ਆਪਣਾ ਨਿਊ ਸ਼ਾਪ ਖੋਲ੍ਹੀ ਹੈ। ਸਾਰੇ ਜਾਣੇ ਇਹਨਾਂ ਨੂੰ ਆਪਣੀ ਸੇਵਾਵਾਂ ਦਾ ਮੌਕਾ ਦਿਓ।
ਕੀ ਲੱਗਦਾ ਕਿ ਅੱਜ ਦੇ ਸਮੇਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਆਧੁਨਿਕ ਯੁੱਗ ਵੀ ਹੈਗਾ ਵਾ, ਕੰਪਿਊਟਰ ਯੁੱਗ ਹੈਗਾ?
ਸਮੇਂ ਦੇ ਹਿਸਾਬ ਨਾਲ ਟੈਕਨੋਲੋਜੀ ਚੇਂਜ ਹੁੰਦੀ ਰਹਿੰਦੀ ਹੈ, ਸੋ ਸਾਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੈ। ਸੋ ਬੱਚੇ ਨੇ ਜਿਹੜੇ ਅੱਜ ਕੱਲ੍ਹ ਆਪਾਂ ਕਹਿ ਲਈਏ 6G 7G network ਦੇ ਉੱਤੇ ਕੰਮ ਕਰ ਰਹੇ ਨੇ, ਉਹ ਟੈਕਨੋਲੋਜੀ ਦਾ ਜਿਹੜਾ ਫਾਇਦਾ ਉਹ ਸਾਹਨੇਵਾਲ ਦੇ ਵਿੱਚ ਨੇੜੇ ਵਾਲਾ ਜਿੰਨਾ ਏਰੀਆ ਸਾਰਿਆਂ ਨੂੰ ਲੈਣਾ ਚਾਹੀਦਾ।
ਬਿਲਕੁਲ ਜੀ, ਮੈਂ ਬਿਲਕੁਲ ਮਾਨ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ ਦਊਂਗਾ ਸਭ ਤੋਂ ਪਹਿਲੇ ਕਿ ਸ਼ਹਿਰ ਸਾਹਨੇਵਾਲ ਦੇ ਵਿੱਚ ਉਹਨਾਂ ਨੇ ਇੱਕ ਪਹਿਲਾ ਇਹੋ ਜਿਹਾ ਸ਼ੋਰੂਮ ਲੈ ਕੇ ਆਏ ਨੇ ਜਿਹੜਾ ਕਿ ਟੈਕਨੋਲੋਜੀ ਨਾਲ ਬਿਲਕੁਲ ਭਰਪੂਰ। ਅੱਜ ਕੱਲ੍ਹ ਜੋ ਡਿਮਾਂਡ ਆ ਮਾਰਕੀਟ ਦੀ, ਜੋ ਮਤਲਬ ਅੱਜ ਕੱਲ੍ਹ ਬਹੁਤ ਦਿੱਕਤ ਆ ਰਹੀ ਹੈ ਸ਼ਹਿਰਾਂ 'ਚ ਚੋਰੀ ਚਕੈਤੀ ਦੀ, ਉਹ ਕੈਮਰੇ ਦੇ ਵਿੱਚ ਬਿਲਕੁਲ ਨਵੀਂ ਟੈਕਨੋਲੋਜੀ ਦੇ ਬ੍ਰਾਂਡ ਲੈ ਕੇ ਆਏ ਨੇ ਜਿਹੜੇ ਕਿ ਅੱਗੇ ਜਾ ਕੇ ਸ਼ਹਿਰ ਨੂੰ ਆਪਣੀ ਸੇਵਾ ਦੇਣਗੇ। ਔਰ ਪੂਰੀ ਕੰਪਿਊਟਰ ਦੀ ਪੂਰੀ ਐਸੈਸਰੀ ਹੋ ਗਈ, ਪੂਰੇ ਪ੍ਰਿੰਟਰ, ਲੈਪਟਾਪ ਜਿਹੜੇ ਚਾਹੀਦੇ ਨੇ, ਜਿਹੜੇ ਲੁਧਿਆਣੇ ਵਰਗੇ ਸ਼ਹਿਰਾਂ ਵਰਗੇ ਰੇਟ ਇੱਥੇ ਅੱਜ ਦੀ ਡੇਟ 'ਚ ਅਵੇਲੇਬਲ ਹੋਣਗੇ ਜੀ। ਬਹੁਤ ਬਹੁਤ ਧੰਨਵਾਦ ਮਾਨ ਸਾਹਿਬ ਦਾ ਜੀ।
ਕਿਸ ਤਰ੍ਹਾਂ ਦੀ ਟੈਕਨੋਲੋਜੀ ਜਿਹੜੀ ਅੱਜ ਦੇਖਿਆ ਕੈਮਰੇ ਨੂੰ ਲੈ ਕੇ?
ਜੀ, IP ਨੂੰ ਲੈ ਕੇ ਮੈਂ ਬਿਲਕੁਲ ਗੱਲ ਕਰਾਂਗਾ। IP camera ਹੋ ਗਏ ਜਾਂ ਸਿਕਿਉਰਿਟੀ ਅਲਾਰਮ ਪੈਨਲ ਹੋ ਗਏ, ਬਾਇਓਮੈਟ੍ਰਿਕ ਮਸ਼ੀਨਾਂ ਹੋ ਗਈਆਂ, ਇਨ ਸੈਗਮੈਂਟ ਦੇ ਵਿੱਚ ਮਾਨ ਸਾਹਿਬ ਪੂਰਾ ਸੋਲੂਸ਼ਨ ਲੈ ਕੇ ਆਏ ਨੇ ਆਪਣੇ ਸ਼ਹਿਰ ਦੇ ਵਿੱਚ, ਲੋਕਲ ਸਾਹਨੇਵਾਲ ਦੇ ਵਿੱਚ।
ਸਭ ਤੋਂ ਪਹਿਲਾਂ ਰਿੱਕੀ ਨੂੰ ਬਹੁਤ-ਬਹੁਤ ਮੁਬਾਰਕਾਂ, ਇਸ ਨਵੇਂ ਕਨਸੈਪਟ ਨੂੰ ਲੈ ਕੇ ਆਏ ਨੇ, ਜੋ ਆਉਣ ਵਾਲੇ ਟਾਈਮ ਦੇ ਵਿੱਚ ਜੋ ਸਾਹਨੇਵਾਲ ਦੇ ਵਿੱਚ ਜਿਹੜੀ ਮਤਲਬ ਟੈਕਨੋਲੋਜੀ ਦੀ ਜਿਹੜੀ ਕਮੀ ਸੀਗੀ, ਉਹਨੂੰ ਪੂਰਾ ਕਰਨ ਦਾ ਇੱਕ ਉਪਰਾਲਾ ਕੀਤਾ ਗਿਆ। ਉਹਦੇ ਵਾਸਤੇ ਸਭ ਤੋਂ ਪਹਿਲਾਂ ਬਹੁਤ-ਬਹੁਤ ਮੁਬਾਰਕਾਂ।
ਮੇਰਾ ਨਾਮ ਸੰਦੀਪ ਕੌਰ ਹੈ।
ਕੀ ਕਹਿਣਾ ਚਾਹੁੰਦੇ ਹੋ ਜਿਹੜੀ ਕੰਪਿਊਟਰ ਸੋਲੂਸ਼ਨ ਜਿਹੜੀ ਓਪਨਿੰਗ ਹੋਈ ਹੈ ਜੀ, ਕਿਹੜੀ ਜਗ੍ਹਾ ਹੋਈ ਹੈ ਜੀ?
ਹਾਂਜੀ, ਅੱਜ ਇਹ ਕੰਪਿਊਟਰ ਸਲਿਊਸ਼ਨ ਦੁਕਾਨ ਓਪਨ ਹੋਈ ਹੈ, ਜਿਹੜੀ ਕਿ ਕੋਹਾੜਾ ਰੋਡ, ਸੰਤੋਸ਼ ਮਾਰਕੀਟ, PNB bank ਦੇ ਸਾਹਮਣੇ ਓਪਨ ਹੋਈ ਹੈ। ਇੱਥੇ ਤੁਹਾਨੂੰ ਸਾਰੀ ਲੇਟੈਸਟ ਟੈਕਨੋਲੋਜੀ ਦੀ ਅਸੈਸਰੀਜ਼, ਕੰਪਿਊਟਰ ਦੀਆਂ ਅਸੈਸਰੀ, ਲੈਪਟਾਪ ਦੀ ਅਸੈਸਰੀ, ਜਿਵੇਂ ਕਿ ਬੱਚਿਆਂ ਨੂੰ ਪੜ੍ਹਾਈ ਦੇ ਵਿੱਚ ਕਾਫੀ ਲੈਪਟਾਪ ਵਗੈਰਾ ਦੀ ਜ਼ਰੂਰਤ ਪੈਂਦੀ ਆ, ਉਹ ਸਾਰੀ ਲੇਟੈਸਟ ਟੈਕਨੋਲੋਜੀ ਦਾ ਸਮਾਨ ਤੁਹਾਨੂੰ ਇੱਥੇ ਅਵੇਲੇਬਲ ਮਿਲੂਗਾ ਅਤੇ ਹਰ ਇੱਕ ਚੀਜ਼ ਵਧੀਆ ਕੁਆਲਿਟੀ ਦੀ ਹੋਊਗੀ। ਤੁਸੀਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ।
ਹੋਰ ਵੀ ਇਸ ਨਾਲ ਨਾਲ ਹੋਰ ਵੀ ਕਿਹੜੇ ਜਿਸ ਤਰ੍ਹਾਂ ਕੈਮਰੇ ਲੈ ਕੇ?
ਇਹਨਾਂ ਦੇ ਨਾਲ ਨਾਲ ਇੱਥੇ CCTV ਕੈਮਰੇ ਵੀ ਮਿਲ ਜਾਣਗੇ ਤੁਹਾਨੂੰ, ਲੈਪਟਾਪ ਵੀ ਮਿਲ ਜੂਗਾ। ਬਾਕੀ ਤੁਹਾਨੂੰ ਜਿੱਦਾਂ ਆਪਣੀਆਂ ਹਾਰਡ ਡਰਾਈਵ ਹੁੰਦੀਆਂ ਨੇ, ਪੈਨ ਡਰਾਈਵ ਹੁੰਦੀਆਂ ਨੇ, ਬਾਕੀ ਸਾਰੀਆਂ ਅਸੈਸਰੀਜ਼ ਜੋ ਕਿ ਕੰਪਿਊਟਰ ਨਾਲ ਰਿਲੇਟਡ ਹੁੰਦੀਆਂ ਨੇ, ਸਾਰੀਆਂ ਤੁਹਾਨੂੰ ਇੱਥੇ ਅਵੇਲੇਬਲ ਮਿਲਣਗੀਆਂ। ਤੁਸੀਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ। ਇੱਥੇ ਫੋਟੋਕਾਪੀ ਦਾ ਕੰਮ, ਸਕੈਨਿੰਗ ਦਾ ਕੰਮ, ਬਾਕੀ print out, coloured print out, normal ਆਪਣੇ Black and white print out, ਸਭ ਕੁਝ ਤੁਹਾਨੂੰ ਇੱਥੇ ਅਵੇਲੇਬਲ ਮਿਲੂਗਾ।
ਕਿਹੜੀ ਜਗ੍ਹਾ, ਇੱਕ ਵਾਰ ਫੇਰ ਦੱਸ ਦਿਓ ਜੀ।
ਇਹ ਦੁਕਾਨ ਇੱਥੇ ਸੰਤੋਸ਼ ਮਾਰਕੀਟ, ਕੋਹਾੜਾ road, opposite PNB bank, near New Model School.
ਕੀ ਨਾਮ ਹੈ ਦੁਕਾਨ ਦਾ?
ਦੁਕਾਨ ਦਾ ਨਾਮ ਹੈਗਾ ਕੰਪਿਊਟਰ ਸੋਲਿਊਸ਼ਨ।
ਹਾਂਜੀ, ਅੱਜ ਨਾ ਕੋਹਾੜਾ ਰੋਡ ਤੇ ਸੰਤੋਸ਼ ਮਾਰਕੀਟ 'ਚ ਸਾਡੇ ਵੀਰ ਰਿੱਕੀ ਮਾਨ ਦਾ ਦੁਕਾਨ ਦਾ ਉਦਘਾਟਨ ਕੀਤਾ ਗਿਆ ਹੈਗਾ, ਜਿੱਥੇ ਕਿ ਇਹ ਸੰਤੋਸ਼ ਮਾਰਕੀਟ ਦੇ ਵਿੱਚ ਬਹੁਤ ਵਧੀਆ ਕੰਪਿਊਟਰ ਸੋਲਿਊਸ਼ਨ ਸ਼ੋਪ ਦਾ ਉਦਘਾਟਨ ਤੇ ਵੀ ਹਰ ਇੱਕ ਕੁਆਲਿਟੀ ਦਾ ਵਧੀਆ ਮਟੀਰੀਅਲ ਦਾ ਸਮਾਨ ਪ੍ਰੋਵਾਈਡ ਕੀਤਾ ਜਾਂਦਾ ਹੈਗਾ, ਜਿਹੜਾ ਕਿ ਹੋਰ ਸਿਟੀਆਂ ਨਾਲੋਂ ਬਹੁਤ ਵਧੀਆ ਕੁਆਲਿਟੀ ਦਾ ਹੈਗਾ ਅਤੇ ਗਰੰਟਡ ਕੰਪਨੀ ਦਾ ਮਾਲ ਹੈਗਾ।
ਕੀ ਕਹੋਗੇ ਸਾਹਨੇਵਾਲ ਵਾਸੀ, ਕੀ ਅਪੀਲ ਕਰਦੇ ਹੋ?
ਇਹ ਮੈਂ ਨਗਰ ਵਾਸੀਆਂ ਨੂੰ ਅਪੀਲ ਕਰਦਾ ਕਿ ਇੱਕ ਵਾਰ ਤੁਸੀਂ ਨਾ ਵਿਜ਼ਿਟ ਜ਼ਰੂਰ ਕਰੋ ਇੱਥੇ ਸ਼ੋਪ 'ਤੇ। ਬਹੁਤ ਵਧੀਆ ਕੁਆਲਿਟੀ ਦਾ ਹਰ ਇੱਕ ਸਮਾਨ ਦੀ ਗਰੰਟੀ ਹੈਗੀ, ਕੋਈ ਇੱਦਾਂ ਦਾ ਹੈ ਨਹੀਂ ਕਿ ਕਿਸੇ ਚੀਜ਼ ਦੀ ਕੰਪਲੇਨ ਆਊਗੀ। ਬਹੁਤ ਵਧੀਆ ਕੁਆਲਿਟੀ ਦਾ। Thank.
ਅੱਜ ਇਹ ਦੁਕਾਨ ਦੀ ਓਪਨਿੰਗ ਹੋਈ ਆ computer solution market, Santosh market, Kohara road, Sahnewal. ਇੱਥੇ ਹਰ ਤਰ੍ਹਾਂ ਦੀਆਂ ਲੇਟੈਸਟ ਕੰਪਿਊਟਰ ਦੀਆਂ ਸਮਾਨ ਮਿਲਦਾ ਅਤੇ ਇੱਥੇ ਜ਼ਰੂਰ ਵਿਜ਼ਿਟ ਕਰੋ।